ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਵੱਡੀ ਮੰਗ ਰਹੀ ਆ ਵੀ ਸ਼੍ਰੀ ਚਮਕੌਰ ਸਾਹਿਬ ਤੋਂ ਕਈ ਸਾਲ ਪਹਿਲਾਂ ਜਿਹੜੀ ਬੱਸ ਚੱਲਦੀ ਹੁੰਦੀ ਸੀ ਦਰਬਾਰ ਸਾਹਿਬ ਦੇ ਲਈ, ਸੋ ਸਾਰੇ ਨਗਰ ਇਲਾਕਾ ਨਿਵਾਸੀਆਂ ਦੇ ਨਾਲ ਖੁਸ਼ਖਬਰੀ ਸਾਂਝੀ ਕਰਦੇ ਹਾਂ ਜੀ, ਉਹ ਬੰਦ ਪਿਆ ਬੱਸ ਰੂਟ ਮੁੜ ਤੋਂ ਦੁਬਾਰਾ ਚਾਲੂ ਹੋ ਰਿਹਾ ਜੀ ਸ਼੍ਰੀ ਚਮਕੌਰ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਈ। ਸਾਡੇ ਨਾਲ ਨੇ ਸਾਡੇ ਚਮਕੌਰ ਸਾਹਿਬ ਦੀ ਸ਼ਾਨ ਸੁਖਵੀਰ ਸਿੰਘ ਜੀ ਖੀਰਾ, ਪਿਆਰ ਦੇ ਨਾਲ ਖੀਰਾ ਵੀ ਕਹਿ ਦਿੰਦੇ, ਐਮਸੀ ਨੇ ਇੱਥੇ ਦੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਹਾਂਜੀ ਸੁਖਵੀਰ ਐਮਸੀ ਸਾਹਿਬ, ਸਾਨੂੰ ਦੱਸੋ ਵੀ ਇਹ ਬੱਸ ਰੂਟ ਕਦੋਂ ਤੋਂ ਸ਼ੁਰੂ ਹੋ ਰਿਹਾ ਹੈ ਸ਼੍ਰੀ ਚਮਕੌਰ ਸਾਹਿਬ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਈ, ਕਿਉਂਕਿ ਬਹੁਤ ਵੱਡੀ ਇਲਾਕੇ ਦੀ ਮੰਗ ਰਹੀ ਹੈ ਤੇ ਬਹੁਤ ਜਲਦ ਜਿਹੜੀ ਇਹ ਬੱਸ ਸਰਵਿਸ ਸ਼ੁਰੂ ਹੋਣ ਜਾ ਰਹੀ ਹੈ। ਸਾਰੇ ਮੈਨੂੰ ਪੁੱਛ ਰਹੇ ਨੇ ਵੀ ਕਦੋਂ ਤੋਂ ਇਹ ਬੱਸ ਚੱਲੇਗੀ। ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤੇ ਸਾਰੀ ਜਾਣਕਾਰੀ, ਇੱਕ ਬੰਦ ਪਿਆ ਬੱਸ ਰੂਟ ਦਿੱਲੀ ਦੇ ਲਈ ਵੀ ਚਮਕੌਰ ਸਾਹਿਬ ਤੋਂ ਬੱਸ ਚੱਲਦੀ ਸੀ, ਉਹਦੇ ਲਈ ਵੀ ਜਰੂਰ ਤੁਸੀਂ ਆਪਣੀ ਜਾਣਕਾਰੀ ਦਿਓ।
ਪਹਿਲਾਂ ਤਾਂ ਆਪ ਜੀ ਦਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਇਹ ਸ਼ਹਿਰ ਆ ਸ਼੍ਰੀ ਚਮਕੌਰ ਸਾਹਿਬ, ਇਹ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਹੈ। ਇੱਥੇ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਤੇ 40 ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਧਰਤੀ ਤੋਂ ਤਕਰੀਬਨ, ਜਿਵੇਂ ਬਜ਼ੁਰਗਾਂ ਤੋਂ ਸਾਨੂੰ ਪਤਾ ਲੱਗਿਆ, ਅੱਜ ਤੋਂ 20-25 ਸਾਲ ਪਹਿਲਾਂ ਇੱਕ ਰੂਟ ਚੱਲਦਾ ਸੀ, ਜਿਹੜਾ ਸ਼੍ਰੀ ਚਮਕੌਰ ਸਾਹਿਬ ਤੋਂ ਅੰਮ੍ਰਿਤਸਰ ਚੱਲਦਾ। ਉਹਦੇ ਨਾਲ ਸੰਗਤਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਜਾਣ ਲਈ ਬਹੁਤ ਸੌਖ ਹੁੰਦੀ ਸੀ। ਪਰ ਸਮੇਂ-ਸਮੇਂ ਤੇ ਸਰਕਾਰਾਂ ਆਉਂਦੀਆਂ ਗਈਆਂ, ਪਰ ਰੂਟ ਬੰਦ ਹੋ ਗਿਆ, ਉਹ ਚੱਲਿਆ ਨਹੀਂ।
ਬਿਲਕੁਲ।
ਤੇ ਹੁਣ ਇਸ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦਾ ਤੇ ਇਲਾਕੇ ਦੇ ਮੌਜੂਦਾ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਦਾ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਅੱਜ ਜਿਹੜਾ ਇਹ ਲੋਕਾਂ ਦਾ ਇੱਕ ਮੰਗ ਸੀ ਕਿ ਸਾਡੇ ਇਲਾਕੇ ਨੂੰ ਸ੍ਰੀ ਦਰਬਾਰ ਸਾਹਿਬ ਨਾਲ ਜੋੜਿਆ ਜਾਵੇ ਸੜਕੀ ਆਵਾਜਾਈ ਜਾਂ ਬੱਸ ਸੇਵਾ ਰਾਹੀਂ, ਉਹ ਪੂਰੀ ਹੋ ਗਈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਲੋਕਾਂ 'ਚ ਇਹ ਚੀਜ਼ ਦਾ ਬਹੁਤ ਜਿਹੜਾ ਉਤਸ਼ਾਹ ਦੇਖਿਆ ਜਾ ਰਿਹਾ ਹੈ, ਬਹੁਤ ਪੋਸਟਾਂ ਗਰੁੱਪਾਂ 'ਚ ਸ਼ੇਅਰ ਹੋ ਰਹੀਆਂ ਹੈ ਕਿ ਮੌਜੂਦਾ ਸਰਕਾਰ ਨੇ ਇਹ ਬਹੁਤ ਵਧੀਆ ਉਪਰਾਲਾ ਕਰਿਆ। ਤੇ ਜਿਹੜਾ ਇਹ ਸ਼੍ਰੀ ਚਮਕੌਰ ਸਾਹਿਬ ਤੋਂ ਲੈ ਕੇ ਵਾਇਆ ਰੋਪੜ ਇਹ ਰੂਟ ਚੱਲਣਾ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਦਿੱਲੀ ਵਾਲੀ ਕਹਿੰਦੇ ਸੀ, ਉਹ ਵੀ ਸਰਕਾਰ ਦੇ ਧਿਆਨ ਵਿੱਚ ਆ। ਉਮੀਦ ਕਰਦੇ ਹਾਂ ਕਿ ਮਾਨਯੋਗ ਐਮਐਲਏ ਸਾਹਿਬ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ, ਇਹ ਮੰਗ ਹੈ ਜਿਹੜੀ ਇੱਥੇ ਤੋਂ ਪੁਰਾਣੇ ਰੂਟ ਚੱਲਦੇ ਸਨ, ਉਹ ਜਲਦ ਹੀ ਚਾਲੂ ਹੋ ਜਾਣਗੇ। ਤੇ ਇੱਕ ਰੂਟ ਆ ਬਹਿਰਾਮਪੁਰ ਬੇਟ ਤੋਂ, ਉਹ ਪਟਿਆਲਾ ਜਾਂਦਾ ਹੈ। ਉਹ ਵੀ ਅੱਜ ਤਕਰੀਬਨ ਮੇਰੀ ਅਫਸਰ ਸਾਹਿਬਾਨ ਨਾਲ ਗੱਲ ਹੋਈ ਸੀ, ਉਹ ਵੀ ਦੱਸ ਰਹੇ ਕਿ ਸ਼ਾਇਦ ਜਲਦ ਹੀ ਇਹ ਰੂਟ ਆ ਜਿਹੜਾ ਉਹ ਵੀ ਚਾਲੂ ਹੋ ਜਾਊਗਾ। ਤੇ ਜੇ ਆਪਾਂ ਗੱਲ ਕਰੀਏ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਜਿਹੜੀ ਜਾਣੀ ਹੈ, ਇਹ 15 ਤਰੀਕ ਤੋਂ, ਉਮੀਦ ਹੈ ਕਿ 15 ਤਰੀਕ ਤੋਂ ਇਹ 11 ਕੁ ਵਜੇ ਦੇ ਕਰੀਬ ਇਹਨਾਂ ਦਾ ਉਦਘਾਟਨ ਹੋਣਾ ਹੈ।
ਅੱਛਾ।
ਉਹਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਿਆ ਜਾਣਾ, ਜੋ ਵੀ ਜੋ ਰਸਮੀ ਪ੍ਰੋਗਰਾਮ ਹੁੰਦਾ।
ਠੀਕ ਹੈ, ਰਸਮੀ ਤੌਰ ਤੇ ਐਲਾਨ ਹੋ ਜਾਣਾ ਜੀ।
ਬਿਲਕੁਲ ਜੀ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਡੇ ਇਲਾਕੇ ਦੇ ਸੰਗਤਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜੇ ਕੋਈ ਰੂਟ ਲੱਗਦਾ ਹੈ, ਰੋਡਵੇਜ਼ ਆ, ਰੋਡਵੇਜ਼ ਦਾ ਰੂਟ ਆ, ਜੇ ਇਹਦੇ ਵਿੱਚ ਸਵਾਰੀ ਨਹੀਂ ਆਊਗੀ ਤਾਂ ਇਹ ਰੂਟ ਬੰਦ ਹੋ ਜੇ ਕਰਦੇ ਆ, ਕਿਉਂਕਿ ਘਾਟੇ 'ਚ ਚਲੇ ਜਾਂਦੇ ਆ। ਸੋ ਬੇਨਤੀ ਆ ਖਾਸ ਤੌਰ ਤੇ ਬੀਬੀਆਂ ਨੂੰ ਤਾਂ ਦੇਖੋ ਪੰਜਾਬ ਸਰਕਾਰ ਨੇ ਸਹੂਲਤ ਦਿੱਤੀ ਹੋਈ ਆ ਕਿ ਉਹਨਾਂ ਨੂੰ ਫ੍ਰੀ ਬੱਸ ਸਰਵਿਸ ਆ, ਉਹਦੇ ਵਿੱਚ ਦੇਖੋ ਨਾਲੇ ਤਾਂ ਇਹ ਰੂਟ ਚੱਲਦਾ ਰਹੂਗਾ ਤੇ ਦੂਜਾ ਸਾਡੀ ਬੀਬੀਆਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਸਕਦੇ ਆ ਤੇ ਨਾਲ ਦੁਰਗਿਆਣਾ ਮੰਦਿਰ ਆ, ਉਹਨਾਂ ਦੇ ਵੀ ਦਰਸ਼ਨ ਕਰ ਸਕਦੇ ਆ। ਜਿਹੜੀ ਬੱਸ ਸੇਵਾ ਸ਼ੁਰੂ ਹੋ ਰਹੀ ਹੈ, ਇਹਦਾ ਲਾਭ ਉਠਾਉਣਾ ਚਾਹੀਦਾ। ਤੇ ਇਸੇ ਤਰ੍ਹਾਂ ਜਿਹੜੀ ਬਹਿਰਾਮਪੁਰ ਤੋਂ ਚੱਲਣੀ ਆ, ਉਹਦਾ ਰੂਟ ਵੀ ਆ, ਉਹ ਬਹਿਰਾਮਪੁਰ ਤੋਂ ਸ਼੍ਰੀ ਚਮਕੌਰ ਸਾਹਿਬ, ਮੋਰਿੰਡਾ, ਫਤਿਹਗੜ੍ਹ ਸਾਹਿਬ, ਸਰਹੰਦ, ਪਟਿਆਲਾ। ਸਮੇਂ ਦੇ ਅਨੁਸਾਰ ਅੱਜ ਦੇ ਟਾਈਮ ਵਿੱਚ ਬਹੁਤ ਘੱਟ ਲੋਕ ਆ ਜਿਹੜੇ ਦੂਰ ਦੁਰਾਡੇ ਦੀ ਤਾਂ ਯਾਤਰਾ ਕਰ ਲੈਂਦੇ ਆ, ਜਿਹੜੇ ਆਪਣੇ ਪਬਲਿਕ ਟਰਾਂਸਪੋਰਟ ਆ ਉਹਦੇ ਤੇ, ਜ਼ਿਆਦਾਤਰ ਨਹੀਂ ਆਪਣੀ ਨਿੱਜੀਆਂ ਕਾਰਾਂ ਤੇ ਜਾਣ ਦਾ ਚਾਹਵਾਨ ਹੁੰਦੇ ਆ। ਇਹਦੇ ਨਾਲ ਇਹ ਚੀਜ਼ਾਂ ਵਿੱਚ ਦੇਖੋ ਗਿਰਾਵਟ ਵੀ ਆਈ ਆ, ਜਿਹੜੇ ਕਿ ਘਾਟੇ 'ਚ ਜਾਣ ਦਾ ਜੇ ਆਪਾਂ ਕਹਿ ਲਈਏ, ਇਹ ਸਰਕਾਰੀ ਮਸ਼ੀਨਰੀ ਘਾਟੇ 'ਚ ਜਾਂਦੀ ਆ, ਉਹਦਾ ਕਾਰਨ ਆ ਕਿ ਇਹਨਾਂ ਨੂੰ ਸਵਾਰੀਆਂ ਨਹੀਂ ਮਿਲਦੀਆਂ।
ਅੱਛਾ।
ਸਵਾਰੀਆਂ ਨਾ ਹੋਣ ਕਰਕੇ ਵੀ ਇਹ ਰੂਟ ਇਹ ਬੰਦ ਹੋ ਗਏ।
ਬੰਦ ਹੋ ਜਾਂਦੇ ਆ।
ਤੇ ਜਿਹੜੇ ਮਹਿਕਮੇ ਹੁੰਦੇ ਉਹ ਘਾਟੇ 'ਚ ਚੱਲ ਜਾਂਦੇ ਆ, ਫਿਰ ਉਹਨਾਂ ਨੂੰ ਇਹ ਹੁੰਦਾ ਕਿ ਇਹ ਰੂਟ ਨੂੰ ਬੰਦ ਹੀ ਕਰ ਦਿੱਤਾ ਜਾਵੇ।
ਮਤਲਬ ਜਿਹੜਾ ਵੀ ਕੋਈ ਰੂਟ ਇੱਥੋਂ ਚੱਲਣਾ, ਨਵਾਂ ਚੱਲਣ ਦਾ ਵੀ ਜਿਹੜਾ ਸਮੂਹ ਨਗਰ ਇਲਾਕਾ ਨਿਵਾਸੀ ਉਹਨਾਂ ਨੂੰ ਭਰਵਾਂ ਹੁੰਗਾਰਾ ਦੇਣਾ ਚਾਹੀਦਾ ਹੈ।
ਜੇ ਕੋਈ ਰੂਟ ਚੱਲਦਾ ਹੈ, ਜੇ ਉਹਦੇ ਵਿੱਚ ਸਵਾਰੀ ਨਹੀਂ ਆਉਂਦੀ ਤਾਂ ਉਹ ਆਟੋਮੈਟਿਕਲੀ ਇਹ ਘਾਟੇ ਦਾ ਸੌਦਾ ਹੈ। ਸਰਕਾਰਾਂ ਦੀ ਵੀ ਇਹੀ ਪਾਲਿਸੀ ਹੁੰਦੀ ਆ, ਸੰਬੰਧਿਤ ਵਿਭਾਗ ਦੀ ਵੀ ਇਹੀ ਪਾਲਿਸੀ ਹੁੰਦੀ ਆ, ਜੇ ਕਿ ਰੂਟ ਨਹੀਂ ਸਵਾਰੀ ਪੈਂਦੀ ਤਾਂ ਉਹ ਬੰਦ ਕਰ ਦਿੱਤੇ ਜਾਂਦੇ ਆ।
ਸੁਖਬੀਰ ਵੀਰ, ਘਾਟੇ ਵਾਧੇ ਵਾਲੀ ਗੱਲ ਚੋਂ ਇੱਕ ਗੱਲ ਯਾਦ ਆਈ ਆ ਵੀ ਮੈਂ ਵੀ ਤਕਰੀਬਨ ਰੋਡਵੇਜ਼ ਬੱਸਾਂ ਦੇ ਵਿੱਚ ਸਫ਼ਰ ਕਰਦਾ, ਬੱਸਾਂ ਵਧੀਆ ਹੈ। ਠੀਕ ਆ, ਪਹਿਲਾਂ ਵਾਲੀਆਂ ਬੱਸਾਂ ਨਹੀਂ ਰਹੀਆਂ, ਜਿਵੇਂ ਅੱਗੇ ਗਾਣੇ ਹੁੰਦੇ ਸੀ ਵੀ ਆ ਗਈ ਰੋਡਵੇਜ਼ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ। ਪਰ ਮੈਂ ਇੱਕ ਚੀਜ਼ ਬਹੁਤ ਦੇਖੀ ਆ, ਆਪਣੇ ਅੱਖੀਂ ਦੇਖੀ ਆ ਵੀ ਜਿਹੜੇ ਕੰਡਕਟਰ ਆ, ਉਹ ਲੇਡੀ ਸਵਾਰੀ ਨੂੰ ਚੜ੍ਹਾਉਣ ਲੱਗੇ ਜਾਂ ਤਾਂ ਤਾਕੀਆਂ ਬੰਦ ਕਰ ਲੈਂਦੇ ਆ, ਜਾਂ ਉਹਨਾਂ ਨੂੰ ਬੋਲਣਗੇ ਆਧਾਰ ਕਾਰਡ ਨਹੀਂ ਚੱਲਦਾ, ਇਹ ਨਹੀਂ ਚੱਲਦਾ। ਐਦਾਂ ਦੀਆਂ ਦਿੱਕਤਾਂ ਦੇ ਨਾਲ ਜਿੰਨੀਆਂ ਵੀ ਸਾਡੀਆਂ ਮਹਿਲਾਵਾਂ, ਔਰਤਾਂ, ਬੱਚੀਆਂ, ਕੁੜੀਆਂ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਜਿਹੜੀ ਦਿੱਕਤ ਆ ਰਹੀ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਅਕਸਰ ਸੋਸ਼ਲ ਮੀਡੀਆ ਤੇ ਵੀ ਕਾਫੀ ਵੀਡੀਓ ਵਾਇਰਲ ਹੁੰਦੀਆਂ ਤੇ ਜਿਹੜੇ ਬੱਸ ਦੇ ਕੰਡਕਟਰ ਆ, ਉਹਨਾਂ ਵੱਲੋਂ ਖਾਸ ਤੌਰ ਤੇ ਜਿਹੜੀਆਂ ਸਾਡੀਆਂ ਮਾਤਾਵਾਂ, ਭੈਣਾਂ, ਬੱਚੀਆਂ, ਇਹਨਾਂ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ। ਇਹ ਬਹੁਤ ਨਿੰਦਣਯੋਗ ਆ।
ਦੇਖੋ, ਨੌਕਰੀਆਂ ਹਰੇਕ ਨੂੰ ਨਹੀਂ ਮਿਲਦੀਆਂ। ਜੇ ਪ੍ਰਮਾਤਮਾ ਨੇ ਤੁਹਾਡੇ ਤੇ ਮਿਹਰ ਕਰੀ ਹੈ, ਜੇ ਤੁਹਾਨੂੰ ਕੋਈ ਨੌਕਰੀ ਮਿਲੀ ਹੈ, ਤਾਂ ਉਹਨੂੰ ਆਪਣੀ ਇਮਾਨਦਾਰੀ ਨਾਲ ਨਿਭਾਓ। ਆਪਾਂ ਜੇ ਉੱਥੇ ਦੁਰਵਿਵਹਾਰ ਕਰਦੇ ਹਾਂ, ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਆਪਣੇ ਘਰਾਂ 'ਚ ਵੀ ਆਪਣੀਆਂ ਮਾਤਾਵਾਂ ਭੈਣਾਂ ਗੈਲ ਇਸ ਤਰ੍ਹਾਂ ਦੀ ਬੋਲੀ ਵਰਤਦੇ ਹਾਂ। ਜ਼ਰੂਰੀ ਨਹੀਂ ਹੈ ਕਿ ਹਰ ਵਾਰੀ ਕੰਡਕਟਰ ਹੀ ਗਲਤ ਹੋਊਗਾ, ਹੋ ਸਕਦਾ ਕਈ ਵਾਰ ਕੋਈ ਬੀਬੀ ਵੀ ਗਲਤ ਹੋ ਸਕਦੀ, ਪਰ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਅਕਸਰ ਵੀਡੀਓ ਆਉਂਦੀਆਂ ਕਿ ਕੰਡਕਟਰ ਬੀਬੀਆਂ ਗੈਲ ਬੈਂਸ ਰਿਹਾ ਹੁੰਦਾ, ਉਹਨਾਂ ਨੂੰ ਚੜ੍ਹਨ ਨਹੀਂ ਦਿੰਦਾ। ਕਿਸੇ ਗੱਲ ਨੂੰ ਪਿਆਰ ਨਾਲ ਵੀ ਕਿਹਾ ਜਾ ਸਕਦਾ ਹੈ। ਜੇ ਬੱਸ ਵਿੱਚ ਸਵਾਰੀ ਫੁੱਲ ਆ ਜਾਂ ਕੋਈ ਹੋਰ ਦਿੱਕਤ ਆ, ਉਹਨੂੰ ਆਪਾਂ ਪਿਆਰ ਨਾਲ ਸਮਝਾ ਕੇ ਗੱਲ ਕਰ ਸਕਦੇ ਹਾਂ, ਨਾ ਕਿ ਗਲਤ ਸ਼ਬਦਾਵਲੀ ਵਰਤ ਕੇ। ਇਹ ਚਾਹੀਦਾ ਕਿ ਕਿਸੇ ਨੇ ਜਾਣਾ ਹੁੰਦਾ ਹੈ, ਹੁਣ ਕਿਸੇ ਜ਼ਰੂਰੀ ਪਹੁੰਚਣਾ ਹੁੰਦਾ ਹੈ, ਪਰ ਸੀਟ ਨਹੀਂ ਹੁੰਦੀ, ਐਡਜਸਟਮੈਂਟ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ, ਉਹ ਕਰ ਲੈਣੀ ਚਾਹੀਦੀ ਹੈ, ਕਿਉਂਕਿ ਅਸੀਂ ਪੰਜਾਬੀ ਲੋਕ ਆ ਜਿਹੜੇ ਪਿਆਰ ਦੇ ਭੁੱਖੇ ਹੁੰਦੇ ਆ।
ਨਹੀਂ, ਉਹ ਤਾਂ ਹੈ। ਚਲੋ ਹੁਣ ਜੇ ਸਹੂਲਤ ਸਰਕਾਰ ਨੇ ਦਿੱਤੀ ਆ, ਘਾਟੇ ਵਾਧੇ ਉਹ ਸਰਕਾਰ ਦੇਖ ਰਹੀ ਹੈ ਨਾ।
ਬਿਲਕੁਲ।
ਪੱਲੇ ਤੋਂ ਤਾਂ ਕਿਸੇ ਦੀ ਜੇਬ ਚੋਂ ਕੁਝ ਜਾਂਦਾ
ਬਿਲਕੁਲ, ਦੇਖੋ, ਸਰਕਾਰ ਜੇ ਅੱਜ ਦੇ ਸਮੇਂ ਵਿੱਚ ਮੌਜੂਦਾ ਪੰਜਾਬ ਸਰਕਾਰ ਜੇ ਸਹੂਲਤ ਦੇ ਰਹੀ ਆ, ਤਾਂ ਉਹ ਉਹਨਾਂ ਦੀ ਨਿੱਜੀ ਉਹ ਆ, ਇਹ ਤਾਂ ਪੰਜਾਬ ਸਰਕਾਰ ਨੇ ਦੇਖਣਾ ਹੈ, ਨਾ ਕਿ ਸੰਬੰਧਿਤ ਡਿਪਾਰਟਮੈਂਟ ਨੇ। ਪੰਜਾਬ ਸਰਕਾਰ ਸਬਸਿਡੀ ਦੇ ਰਹੀ ਹੈ, ਜੇ ਮਾਤਾਵਾਂ ਭੈਣਾਂ ਲਈ ਉਹਨਾਂ ਨੇ ਸਹੂਲਤ ਦਿੱਤੀ ਆ, ਤਾਂ ਮਾਤਾਵਾਂ ਭੈਣਾਂ ਨੂੰ ਇਸ ਸਹੂਲਤ ਦਾ ਲਾਭ ਵੀ ਮਿਲਣਾ ਚਾਹੀਦਾ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਇਹ ਸਹੂਲਤ ਦੇ ਬਦਲੇ ਵਜੋਂ ਬੇਇੱਜ਼ਤੀ ਕੀਤਾ ਜਾਵੇ ਕਿ ਆਧਾਰ ਕਾਰਡ ਚੱਕ ਕੇ ਆ ਜਾਂਦੇ ਆ ਤੁਸੀਂ, ਜਾਂ ਇਹ ਤਾਂ ਹੁਣ ਵਿਹਲੀਆਂ ਜਨਾਨੀਆਂ ਫ੍ਰੀ 'ਚ ਬੱਸ ਸਫ਼ਰ ਆ, ਤੁਰ ਪੈਂਦੀਆਂ। ਇਹ ਸ਼ਬਦ ਨਹੀਂ ਵਰਤਣੇ ਚਾਹੀਦੇ। ਅਜਿਹੀ ਜਿਹੜੀਆਂ ਘਟਨਾਵਾਂ, ਇਹ ਸਾਰੇ ਵਿਭਾਗ ਨੂੰ ਜਿਹੜੀ ਆ ਉਹ ਕਲੰਕਿਤ ਕਰ ਦਿੰਦੀਆਂ। ਹੁੰਦੇ ਕੁਝ ਕੁ ਬੰਦੇ ਆ, ਪਰ ਉਹਦੇ ਨਾਲ ਅਕਸਰ ਜਿਹੜਾ ਸਾਰਾ ਜਿਹੜਾ ਮਹਿਕਮਾ ਹੈ, ਉਹਦਾ ਹੋ ਜਾਂਦਾ ਕਿ ਦੇਖੋ ਇਹ ਬੇਲਗਾਮ ਆ। ਬੰਦਾ ਤਾਂ ਇੱਕ ਗਲਤ ਹੁੰਦਾ, ਪਰ ਬਦਨਾਮ ਸਾਰੇ ਹੋ ਜਾਂਦੇ ਆ।
ਇੱਕ ਸੁਖਬੀਰ ਜੀ, 10 ਲੱਖ ਦਾ ਇਲਾਜ, ਹੈਲਥ ਇੰਸ਼ੋਰੈਂਸ ਮੁੱਖ ਮੰਤਰੀ ਪੰਜਾਬ ਹਰ ਇੱਕ ਦੇ ਲਈ ਲੈ ਕੇ ਆਏ ਆ, ਉਹਦੇ ਬਾਰੇ ਜੇ ਜਾਣਕਾਰੀ ਹੈਗੀ ਤਾਂ ਜਰੂਰ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਇਓ।
ਬਿਲਕੁਲ, ਪੰਜਾਬ ਸਰਕਾਰ ਨੇ ਆਹ ਕੁਝ ਦਿਨ ਪਹਿਲਾਂ ਹੀ ਇਹ 10 ਲੱਖ ਤੱਕ ਦਾ ਜਿਹੜਾ ਇਲਾਜ ਹੈ, ਇਹ 500 ਪਲੱਸ ਹਸਪਤਾਲ ਪ੍ਰਾਈਵੇਟ ਆ, ਉਹਦੇ ਵਿੱਚ ਉਹਨਾਂ ਨਾਲ ਵੀ ਟਾਈ ਅਪ ਕਰਿਆ, ਉਹਦੇ ਵਿੱਚ ਇਹ ਇਲਾਜ ਹੋਣਾ ਹੈ। ਦੇਖੋ, ਇਹ ਇੱਕ ਕਿਸਮ ਦੀ ਸਿਹਤ ਕ੍ਰਾਂਤੀ ਆ ਰਹੀ ਹੈ ਪੰਜਾਬ 'ਚ, ਜੇ ਗਰਾਊਂਡ ਲੈਵਲ ਪਰ ਲਾਗੂ ਹੁੰਦੀ ਹੈ। ਕਿਉਂਕਿ ਹਮੇਸ਼ਾ ਹੀ ਇਹ ਮੰਗ ਰਹੀ ਆ ਕਿ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ, ਇਹ ਸਾਡੇ ਲਈ ਬੁਨਿਆਦੀ ਚੀਜ਼ਾਂ ਹੈ। ਸਾਨੂੰ ਸਿਹਤ ਸਹੂਲਤਾਂ ਚਾਹੀਦੀਆਂ, ਸਾਨੂੰ ਫ੍ਰੀ ਸਿੱਖਿਆ ਹੋਵੇ ਉਹ ਦੇਣੀ ਚਾਹੀਦੀ ਹੈ, ਤੇ ਸਾਨੂੰ ਰੋਜ਼ਗਾਰ ਦੇ ਮੌਕੇ, ਜਿੱਥੇ ਸਾਨੂੰ ਰੋਜ਼ਗਾਰ ਮਿਲ ਸਕੇ, ਇਹ ਚੀਜ਼ਾਂ ਸਾਨੂੰ ਜ਼ਰੂਰੀ ਆ। ਸੋ ਮਾਨ ਸਰਕਾਰ ਦਾ ਬਹੁਤ ਧੰਨਵਾਦ ਆ ਇਹਦੇ ਵਿੱਚ ਜਿਹੜੇ ਇਹਨਾਂ ਨੇ ਇਹ 10 ਲੱਖ ਤੱਕ ਦਾ। ਦੇਖੋ, ਗਰੀਬ ਬੰਦਾ ਇਹਨੂੰ, ਮਿਡਲ ਕਲਾਸ ਆ ਤੇ ਗਰੀਬ ਬੰਦਾ, ਅਮੀਰ ਬੰਦਾ ਤਾਂ ਕਿਧਰੇ ਵੀ, ਉਹ ਚਾਹੇ ਏਮਸ ਚੱਲ ਜਾਵੇ ਜਾਂ ਕਿਧਰੇ ਹੋਰ ਚੱਲ ਜਾਵੇ, ਮੈਕਸ ਵਰਗੇ ਹਸਪਤਾਲ ਆ, ਉੱਥੇ ਜਾ ਸਕਦਾ ਹੈ, ਉੱਥੇ ਇਲਾਜ ਕਰਾ ਸਕਦਾ, ਪਰ ਗਰੀਬ ਬੰਦਾ ਹੈ।
ਪਰ ਸੁਖਬੀਰ ਵੀਰ, ਜਿੱਦਾਂ ਜ਼ਮੀਨੀ ਪੱਧਰ ਤੇ ਲੋਕ ਜੁੜੇ ਹੋਏ ਆ ਜਾਂ ਜਿਹੜੇ ਉਹ ਜਾਂਦੇ ਆ ਹਸਪੀਟਲਾਂ 'ਚੋਂ, ਕਹਿੰਦੇ ਆ ਵੀ ਉੱਥੇ ਕੁਝ ਨਹੀਂ ਚੱਲਦਾ ਹੈਗਾ, ਵੀ ਡਾਕਟਰ ਕਹਿੰਦੇ ਨੇ ਵੀ ਆਹ ਚੀਜ਼ ਬਾਹਰੋਂ ਮਿਲਣੀ ਆ, ਇੱਧਰੋਂ ਆ, ਜਾਂ ਤੁਹਾਡਾ ਕਾਰਡ ਨਹੀਂ ਚੱਲਣਾ, ਆਯੁਸ਼ਮਾਨ ਕਾਰਡ ਨਹੀਂ ਤਾਂ ਚੱਲਦਾ। ਵੀ ਇਸ ਸਮੱਸਿਆ ਦੇ ਨਾਲ ਵੀ ਉਲਝਣਾ ਪਊਗਾ ਵੀ ਉਹ ਕਿਸ ਤਰ੍ਹਾਂ ਪ੍ਰੋਪਰ ਲਾਗੂ ਹੁੰਦੀ ਹੈ?
ਬਿਲਕੁਲ, ਇਹ ਸਮੱਸਿਆਵਾਂ ਆਉਂਦੀਆਂ, ਇਹ ਕਾਫੀ ਗੱਲਾਂ ਹੁੰਦੀਆਂ ਕਿ ਜਦੋਂ ਆਪਾਂ ਜਾਂਦੇ ਆ, ਉਹ ਫਿਰ ਇੱਕ ਕਹਿ ਦਿੰਦੇ ਆ ਕਿ ਆਪਸ਼ਨਾਂ ਦੇ ਦਿੰਦੇ ਆ ਕਿ ਆਹ ਚੀਜ਼ ਹੈ ਜਿਹੜੀ, ਇਹਦੇ 'ਚ ਇਲਾਜ ਹੀ ਹੋਣਾ ਹੈ, ਆਹ ਇੰਜੈਕਸ਼ਨ ਵਗੈਰਾ ਜਿਹੜੇ ਆ, ਇਹ ਤੁਸੀਂ ਆਪਣੇ ਬਾਹਰ ਮੈਡੀਕਲ ਤੋਂ ਲਿਆਓ। ਸੋ ਸਰਕਾਰ ਨੂੰ ਬੇਨਤੀ ਆ ਕਿ ਜਿਹੜੀਆਂ ਅਜਿਹੀਆਂ ਮੁਸ਼ਕਲਾਂ ਆਉਂਦੀਆਂ, ਇਹਦਾ ਵੀ ਹੱਲ ਹੋਣਾ ਚਾਹੀਦਾ, ਤਾਂ ਜੋ ਮਿਡਲ ਕਲਾਸ ਤੇ ਗਰੀਬ ਜਿਹੜੇ ਲੋਕ ਆ, ਉਹਨਾਂ ਨੂੰ ਇਹ ਸਿਹਤ ਸਹੂਲਤਾਂ ਦਾ ਪੂਰਨ ਤੌਰ ਤੇ ਲਾਭ ਮਿਲ ਸਕੇ।
ਚਲੋ ਤੁਹਾਡਾ ਸੁਖਬੀਰ ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਆ। ਤੇ ਸੱਚ ਦੇ ਲਈ ਕੋਈ ਵੀ ਕੰਮ ਹੋਵੇ, ਇੱਕ ਇਹ ਸੁਖਬੀਰ ਸਿੰਘ ਆ ਸਾਡਾ ਵੀਰ, ਕਿਤੇ ਵੀ ਤੁਹਾਨੂੰ ਖੜਾ ਮਿਲਦਾ ਇਹ, ਜਿੱਥੇ ਗੱਲ ਸੱਚ ਦੀ ਆਉਂਦੀ ਹੈ। ਤਾਂ ਕਰਕੇ ਆਪਾਂ ਸੁਖਬੀਰ ਵੀਰ ਦੇ ਬਹੁਤ ਫੈਨ ਆ। ਮੈਂ ਸਟੇਟਸ ਤੇ ਲਾਇਆ ਤੇ ਮੈਨੂੰ ਕਾਫੀ ਰਿਪਲਾਈ ਆਏ ਵੀ ਪ੍ਰੋਪਰ ਤੁਸੀਂ ਪੁੱਛ ਕੇ ਦੱਸੋ। ਮੈਂ ਸੁਖਬੀਰ ਵੀਰ ਨਾਲ ਗੱਲ ਕਰੀ ਤੇ ਸਪੈਸ਼ਲੀ ਇੱਥੇ ਪਹੁੰਚਿਆ ਤੇ ਵੀਰ ਨੇ ਪੂਰੀ ਜਾਣਕਾਰੀ ਜਿਹੜੀ ਦਿੱਤੀ ਹੈ ਤੁਹਾਨੂੰ, ਤੇ ਹੋਰ ਵੀ ਜਿਹੜੀ ਅੱਗੇ ਆਉਣ ਵਾਲੀ ਅਪਡੇਟਸ ਤੁਹਾਨੂੰ ਇਹ ਚੈਨਲ ਤੇ ਮਿਲਦੇ ਰਹਿਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸੁਖਬੀਰ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਆਪਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ, ਤੋ ਨਿਮਾਣੇ ਜਿਹੇ ਨੂੰ ਤੁਸੀਂ ਇੰਨਾ ਮਾਣ ਬਖਸ਼ਿਆ, ਸੋ ਧੰਨਵਾਦ। ਤੇ ਤੁਹਾਨੂੰ ਦੇਖਣ ਵਾਲੇ ਦਰਸ਼ਕਾਂ ਦਾ ਵੀ ਧੰਨਵਾਦ, ਜੋ ਤੁਸੀਂ JRC ਦੇ ਜਿਹੜਾ ਚੈਨਲ ਆ, ਇਹਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਇਹ JRC ਇੱਕ ਅਜਿਹਾ ਬੰਦਾ ਹੈ, ਅਸਲ 'ਚ ਇਹਦਾ ਨਾਮ ਹੈ ਜਤਿੰਦਰ ਰਾਣਾ ਚੌਧਰੀ, ਪਰ ਸ਼ਾਰਟ 'ਚ ਇਹਨੂੰ JRC ਕਹਿੰਦੇ ਆ। ਇਹ ਹਰ ਬੰਦੇ ਦੇ ਦਿਲ ਵਿੱਚ ਆਪਣਾ ਘਰ ਬਣਾ ਲੈਂਦਾ ਹੈ, ਕਿਉਂਕਿ ਇਹਦੀਆਂ ਗੱਲਾਂ ਇੰਨੀਆਂ ਮਿੱਠੀਆਂ ਹੁੰਦੀਆਂ, ਬੇਬਾਕ ਤਰੀਕੇ ਨਾਲ ਬੋਲਦਾ ਹੈ। ਸੋ ਬਹੁਤ ਵਧੀਆ ਇਨਸਾਨ ਆ ਇਹ, ਤੇ ਇਹਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਕੰਮ ਦੀਆਂ ਗੱਲਾਂ ਇਹ ਅਕਸਰ ਆਪਣੀ ਵੀਡੀਓ ਰਾਹੀਂ ਲੋਕਾਂ ਤੱਕ ਪਹੁੰਚਾਉਂਦਾ ਰਹਿੰਦਾ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ। ਸੱਚ ਨੂੰ ਸਪੋਰਟ ਆਪਾਂ ਸੁਖਬੀਰ ਵੀ ਦੇਖ, ਤੈਨੂੰ ਵੀ ਦੇਖੀਦਾ, ਖੁਦ ਵੀ ਅੰਦਰ ਸੱਚ ਹੈ ਨਾ, ਸੱਚ ਬੋਲਣ ਲੱਗੇ ਕਦੇ ਡਰੀਦਾ ਨਹੀਂ, ਨਾ ਡਰਨਾ।
ਬਿਲਕੁਲ।
ਠੀਕ ਆ, ਬਹੁਤ ਤੁਹਾਡਾ ਧੰਨਵਾਦ, thank you very much. Okay, ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਨੇ ਵਾਈਸ ਪ੍ਰਧਾਨ ਭੂਰਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਚਮਕੌਰ ਸਾਹਿਬ ਦੀ ਸ਼ਾਨ। ਤੇ ਭੂਰਾ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਜਿਹੜਾ ਇਹ ਬੰਦ ਪਿਆ ਰੂਟ ਚੱਲਿਆ, ਬਹੁਤ ਪੁਰਾਣੀ ਜਿਹੜੀ ਮੰਗ ਸੀ, ਜਿਹੜਾ ਰੂਟ ਚੱਲਣ ਜਾ ਰਿਹਾ ਹੈ ਚਮਕੌਰ ਸਾਹਿਬ ਤੋਂ ਅੰਮ੍ਰਿਤਸਰ ਦੇ ਲਈ। ਤੇ ਹੋਰ ਜਿਹੜਾ ਰੂਟ, ਇੱਕ ਹੋਰ ਜਿਹੜੇ ਰੂਟ ਬੰਦ ਪਏ ਆ, ਮੰਨ ਕੇ ਚਲੋ ਦਿੱਲੀ ਵਾਲਾ ਰੂਟ ਵੀ ਆਪਣਾ ਬੰਦ ਪਿਆ, ਉਹਦੇ ਬਾਰੇ ਵੀ ਜਿਹੜੀ ਤੁਸੀਂ ਜਾਣਕਾਰੀ ਸਾਡੇ ਦਰਸ਼ਕ ਵੀਰਾਂ ਨਾਲ ਸਾਂਝੀ ਕਰੋ।
ਇਹ ਨਾ ਕਾਫੀ ਲੰਬੇ ਸਮੇਂ ਤੋਂ ਚਮਕੌਰ ਸਾਹਿਬ ਦੇ ਲੋਕਾਂ ਦੀ ਮੰਗ ਚਲੀ ਆ ਰਹੀ ਸੀ ਵੀ ਚਮਕੌਰ ਸਾਹਿਬ ਤੋਂ ਲੰਮੇ ਸਮੇਂ ਤੋਂ ਰੂਟ ਬੰਦ ਪਿਆ ਸੀ, ਇਹ ਅੰਮ੍ਰਿਤਸਰ ਸਾਹਿਬ ਨੂੰ ਬੱਸ ਜਾਂਦੀ ਸੀਗੀ ਤੇ ਹੁਣ ਉਹ ਪੰਜਾਬ ਸਰਕਾਰ ਵੱਲੋਂ ਰੂਟ ਚਾਲੂ ਕਰ ਦਿੱਤਾ ਗਿਆ। ਇਸ ਦਾ ਅਸੀਂ MLA ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ ਸਾਰੇ ਚਮਕੌਰ ਸਾਹਿਬ ਵਾਸੀਆਂ ਵੱਲੋਂ। ਗੁਰਪੁਰਬ ਸੇਵਾ ਸੁਸਾਇਟੀ ਨੇ ਵੀ ਇਹ ਬਹੁਤ ਵਧੀਆ ਉਪਰਾਲਾ ਚੱਕਿਆ ਸੀਗਾ, ਜੋ 15 ਤਰੀਕ ਨੂੰ ਬੱਸ ਇਹ ਸਟਾਰਟ ਹੋਣ ਜਾ ਰਹੀ ਹੈ। ਸਵੇਰੇ 6:30 ਵਜੇ ਚੱਲਿਆ ਕਰੂਗੀ, ਤਕਰੀਬਨ 4 ਜਾਂ 4:30 ਵਜੇ ਫਿਰ ਚਮਕੌਰ ਸਾਹਿਬ ਵਾਪਸ ਆ ਜਾਇਆ ਕਰੂਗੀ। ਦੋ ਬੱਸਾਂ ਨੇ, ਇੱਕ ਜਾਇਆ ਕਰੂਗੀ, ਦੂਜੀ ਆ ਜਾਇਆ ਕਰੂਗੀ। ਹੋਰ ਬੰਦ ਪਏ ਰੂਟ ਵੀ, ਤੇ ਉਹ ਵੀ ਅਸੀਂ ਭੇਜਿਆ ਹੋਇਆ ਸਰਕਾਰ ਨੂੰ, ਹੋ ਸਕਦਾ ਜਲਦੀ ਉਹ ਵੀ ਰੂਟ ਵੀ ਚਾਲੂ ਕੀਤੇ ਜਾਣਗੇ। ਤੇ ਅਸੀਂ ਫਿਰ ਮਾਨ ਸਰਕਾਰ ਦਾ ਤੇ ਡਾਕਟਰ ਚਰਨਜੀਤ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਲੰਮੇ ਸਮੇਂ ਤੋਂ ਮੰਗ ਚਲੀ ਆਉਂਦੀ ਨੂੰ ਪੂਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।